ਲੁਧਿਆਣਾ ਲੋਕ ਸਭਾ ਸੀਟ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਵੱਲੋਂ ਅੱਜ ਹਠੂਰ ਇਲਾਕੇ ਦੇ ਪਿੰਡਾਂ ਦਾ ਦੌਰਾ ਰੱਖਿਆ ਗਿਆ ਸੀ, ਜਿਸ ਦੀ ਭਿਣਕ ਕਿਸਾਨ ਜਥੇਬੰਦੀਆਂ ਨੂੰ ਪੈ ਗਈ ਸੀ ਅਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਗਰੁੱਪ ਵੱਲੋਂ ਪਿੰਡ ਡੱਲਾ ਦੀ ਨਹਿਰ ਦੇ ਪੁਲ ਤੇ ਨਾਕਾ ਲਾ ਲਿਆ ਅਤੇ ਉਸ ਦਾ ਵਿਰੋਧ ਸ਼ੁਰੂ ਕੀਤਾ, ਜਿਸ ਨੂੰ ਦੇਖਦਿਆਂ ਪੰਜਾਬ ਪੁਲਿਸ ਦੇ ਜਵਾਨ ਵੀ ਵੱਡੀ ਗਿਣਤੀ ਵਿੱਚ ਮੌਕੇ ਤੇ ਪਹੁੰਚ ਗਏ ਸਨ ਤਾਂ ਜੋ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਕਿਸਾਨਾਂ ਦੇ ਇਸ ਰੋਸ ਨੂੰ ਦੇਖਦਿਆਂ ਰਵਨੀਤ ਬਿੱਟੂ ਨੇ ਇਹ ਦੌਰਾ ਰੱਦ ਕਰ ਦਿੱਤਾ, ਜਿਸ ਕਰਕੇ ਕਿਸਾਨਾਂ ਦੀ ਵੱਡੀ ਜਿੱਤ ਹੋਈ ਹੈ, ਇਹ ਕਿਸਾਨਾਂ ਦਾ ਦਾਅਵਾ ਹੈ। ਅਤੇ ਆਉਣ ਵਾਲੇ ਦਿਨਾਂ ਵਿੱਚ ਕੀ ਇਸ ਪ੍ਰਯੋਜਨ ਸਿਰੇ ਚੜ੍ਹੇਗਾ, ਕਿਵੇਂ ਹੋਵੇਗਾ, ਇਹ ਸਮਾਂ ਦੱਸੇਗਾ। ਪਰ ਅੱਜ ਦੇ ਦਿਨ ਰਵਨੀਤ ਬਿੱਟੂ ਵੱਲੋਂ ਹਠੂਰ ਤੋਂ ਇਹ ਚੋਣ ਦੌਰਾ ਸ਼ੁਰੂ ਕੀਤਾ ਜਾਣਾ ਸੀ। ਹਠੂਰ ਵਿਖੇ ਵੀ ਦੋ ਚਾਰ ਵਿਅਕਤੀਆਂ ਤੋਂ ਬਿਨਾਂ ਹੋਰ ਕੋਈ ਉੱਥੇ ਪ੍ਰਬੰਧਕ ਨਹੀਂ ਸੀ ਤੇ ਜਿਸ ਕਰਕੇ ਇਹ ਦੌਰਾ ਰੱਦ ਕੀਤਾ ਗਿਆ ਹੈ।
ਬੱਕਰੀ ਸੂਈ ਥੋੜਾ ਟਾਈਮ ਸੀ।
ਲੋਕਾਂ ਦਾ ਏਕਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ। ਇਸ ਮੌਕੇ ਜ਼ਿਲ੍ਹਾ ਆਗੂ ਇੰਦਰਜੀਤ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਦੱਸਿਆ। ਹਾਂਜੀ, ਅੱਜ ਇੱਥੇ ਡੱਲੇ ਨਹਿਰ ਤੇ ਸਾਰੇ ਕਿਸਾਨ ਇਕੱਠੇ ਹੋਏ ਆ, ਕੀ ਮਕਸਦ ਹੈ?
ਅਸੀਂ ਅੱਜ ਬੀਕੇਯੂ ਡਕੌਂਦਾ ਧਨੇਰ ਵੱਲੋਂ ਅੱਜ ਇੱਥੇ ਪਿੰਡ ਡੱਲਾ ਦੇ ਵਿੱਚ ਅਸੀਂ ਮੋਰਚਾ ਲਾ ਕੇ ਬੈਠੇ ਹਾਂ। ਇੱਥੇ ਭਾਜਪਾ ਦਾ ਆਗੂ ਜਿਹੜਾ ਉਮੀਦਵਾਰ ਆ ਬਿੱਟੂ, ਉਹ ਇੱਥੋਂ ਅੱਜ ਸਾਡੇ ਇਸ ਏਰੀਏ ਦੇ ਪਿੰਡਾਂ ਦੇ ਜਗਰਾਉਂ ਬਲਾਕ ਦੇ ਪਿੰਡਾਂ 'ਚ ਆ ਰਿਹਾ। ਅਸੀਂ ਸਾਰੇ ਪਿੰਡਾਂ ਦੇ ਵਿੱਚ ਸਾਡੀ ਜਥੇਬੰਦੀ ਨੇ ਤਿਆਰੀ ਕੀਤੀ ਹੋਈ ਆ। ਥੂਰ ਵੀ ਬੰਦੇ ਬੈਠੇ ਆ, ਮੱਲੇ ਵੀ ਬੈਠੇ ਆ, ਲੱਖੇ ਵੀ ਬੈਠੇ ਆ। ਇਸ ਕਰਕੇ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ, ਕਿਉਂਕਿ ਭਾਜਪਾ ਨੇ ਇਹ ਸਾਡੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ, ਸੰਯੁਕਤ ਮੋਰਚੇ ਨੇ ਫੈਸਲਾ ਕੀਤਾ, ਅਸੀਂ ਪਿੰਡਾਂ 'ਚ ਵੜਨ ਤੋਂ ਰੋਕਾਂਗੇ।
ਇਹ ਆ ਵੀ ਰਿਹਾ ਕਿ ਨਹੀਂ?
ਆ ਰਿਹਾ ਜੀ, ਕਹਿੰਦੇ ਨਾਨਕਸਰ ਪਹੁੰਚ ਚੁੱਕਾ ਵਾ।
ਅੱਛਾ, ਤੇ ਇੱਕ ਇਹ ਇਹ ਵੀ ਆ ਵੀ ਬਿੱਟੂ ਪਿਛਲੇ ਵਾਰ ਐਮਪੀ ਸੀਗਾ ਤੇ ਤੁਸੀਂ ਸਾਰਿਆਂ ਨੇ ਹਠੂਰ ਦੀਆਂ ਸੜਕਾਂ ਦੇ ਸੰਬੰਧ ਵਿੱਚ ਅਠੱਤੀ ਦਿਨ ਧਰਨਾ ਲਾਇਆ ਸੀਗਾ ਲੱਖੇ, ਤੇ ਉਹਦੇ ਸੰਬੰਧ 'ਚ ਵੀ ਕੋਈ ਸਵਾਲ ਹੋਊਗਾ ਵੀ?
ਸਵਾਲ ਕਰਾਂਗੇ, ਜੋ ਵੀ ਮੂਹਰੇ ਜਿਹੜਾ ਗੱਲ ਦਾ ਜਵਾਬ ਦਊਗਾ ਤੇ ਗੱਲ ਦਾ ਜਵਾਬ ਦੇਵਾਂਗੇ ਅਸੀਂ।
ਅੱਛਾ, ਜਾਣੀ ਉਹਨੇ ਆਪਣਾ ਜਥੇਬੰਦੀਆਂ ਦਾ ਮਤਲਬ ਕੀ ਹੈਗਾ ਮੇਨ ਮਕਸਦ ਵੀ ਇਹਨੂੰ ਪਿੰਡਾਂ 'ਚ ਵੜਨ ਦੇਣਾ ਜਾਂ ਕੀ ਨਹੀਂ?
ਹਾਂਜੀ, ਮੋਰਚੇ ਦਾ ਫੈਸਲਾ ਜੀ ਵੀ ਭਾਜਪਾ ਨੂੰ ਜੋ ਵੀ ਜਿੰਨੀਆਂ ਵੀ ਆਪਣੇ ਮੰਗਾਂ ਕਿਸਾਨ ਅੰਦੋਲਨ ਵੇਲਾ ਸ਼ਰਤਾਂ ਰੱਖੀਆਂ ਗਈਆਂ ਸੀ, ਸਾਰੀਆਂ ਤੋਂ ਭਾਜਪਾ ਸਰਕਾਰ ਮੁੱਕਰ ਗਈ। ਸਰਕਾਰ ਹੁੰਦਿਆਂ ਉਹਨਾਂ ਨੇ ਕੁਛ ਨਹੀਂ ਕੀਤਾ, ਹੁਣ ਦੁਬਾਰਾ ਸਰਕਾਰ ਬਣਾ ਕੇ ਕੀ ਕਰਨਗੇ? ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਕਾਰਪੋਰੇਟ ਭਜਾਓ, ਭਾਜਪਾ ਭਜਾਓ ਤੇ ਦੇਸ਼ ਬਚਾਓ।
ਤੇ ਜਥੇਬੰਦੀ ਆਪਣੇ ਲੋਕਾਂ ਨੂੰ ਵੀ ਲਾਮਬੰਦ ਕਰ ਰਹੀਆਂ ਵੀ ਭਾਜਪਾ ਨੂੰ ਵੋਟ ਪਾਉਣ?
ਹਾਂਜੀ, ਲਗਾਤਾਰ ਅਸੀਂ ਇੱਕੀ ਮਈ ਨੂੰ ਜਗਰਾਉਂ ਵਿਖੇ ਵੱਡਾ ਇਕੱਠ ਕੀਤਾ ਜਾ, ਮਹਾਰੈਲੀ ਕੀਤੀ ਜਾ ਰਹੀ ਹੈ ਮੋਰਚੇ ਵੱਲੋਂ। ਅਸੀਂ ਉਹਦੇ ਲਈ ਪਿੰਡਾਂ ਦੇ ਵਿੱਚ ਹਰ ਰੋਜ਼ ਤਿਆਰੀ ਕਰ ਰਹੇ ਹਾਂ।
ਠੀਕ ਹੈ, ਹੁਣ ਜਿੰਨਾ ਟਾਈਮ ਉਹ ਆਉਂਦਾ ਨਹੀਂ ਡਟੇ ਹੋ ਇੱਥੇ?
ਡਟੇ ਰਹਾਂਗੇ।
ਠੀਕ ਹੈ।
Hello hello.